ਰਾਜੇ ਵੜਿੰਗ ਦੇ ਉੱਤੇ ਭਗਵੰਤ ਮਾਨ ਹਰੇਕ ਵਾਰ ਨਕੇਲ ਕੱਸ ਲੈਂਦਾ ਵੀ ਤੇਰੀਆਂ ਬਾਡੀਆਂ ਦੀ ਮੈਂ ਇਹ ਕਰੂੰ, ਮੈਂ ਤੇਰਾ ਬਾਡੀਆਂ ਦੀ ਫਾਈਲ ਖੋਲੂੰ।
ਹਾਂਜੀ ਹਾਂਜੀ।
ਜਿਹੜੀਆਂ ਅਸਲੀ ਬਾਡੀਆਂ ਨੇ ਉਹ ਉਹ ਕਹਿੰਦੇ ਨੇ ਵੀ ਰਾਜਸਥਾਨ 'ਚੋਂ ਲੱਗੀਆਂ ਨੇ, ਅਸਲੀ ਬਾਡੀ ਭਦੌੜ ਲੱਗਦੀ ਹੈ। ਅਤੇ ਬਾਡੀਆਂ ਦੇ ਵਿੱਚੋਂ ਹੁੰਦਾ ਜੀ ਕੋਈ ਹੇਰ ਫੇਰ?
ਦੇਖੋ ਜੀ, ਹੇਰ ਫੇਰ ਜਿਹਨੇ ਕਰਨੀ ਜਿੱਥੇ ਮਰਜ਼ੀ ਕਰ ਲਵੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਸ਼੍ਰੋਮਣੀ ਅਕਾਲੀ ਦਲ ਸੋਲਾਂ 'ਚ ਗੱਡੀਆਂ ਪਈਆਂ ਤੇ ਰਾਜੇ ਵੜਿੰਗ ਨੇ, ਚਾਹੇ ਅਸੀਂ ਪ੍ਰਾਈਵੇਟ ਹਾਂ, ਚਾਹੇ ਕੁਛ ਹਾਂ, ਚਾਹੇ ਅਸੀਂ ਅਕਾਲੀ ਹਾਂ, ਚਾਹੇ ਕਾਂਗਰਸੀ ਹਾਂ, ਜਿਹੜੀਆਂ ਰਾਜੇ ਵੜਿੰਗ ਨੇ ਬੱਸਾਂ ਪਾਤੀਆਂ, ਅੱਜ ਜਿਹੜੀ ਪੀ ਆਰ ਟੀ ਸੀ ਤੇ ਪੰਜਾਬ ਰੋਡਵੇਜ਼ ਚੱਲ ਰਹੀ ਹੈ, ਤੁਸੀਂ ਬੱਸ 'ਚ ਚੜ੍ਹ ਕੇ ਦੇਖਿਓ, ਉਹ ਕਹਿਣਗੇ ਵੀ ਅਸੀਂ ਜਿਹੜੀ ਪੀ ਆਰ ਟੀ ਸੀ ਜਿਉਂਦੀ ਉਹ ਰਾਜੇ ਵੜਿੰਗ ਨੇ ਰੱਖੀ ਹੈ।
ਹੂੰ ਅੱਛਾ ਜੀ।
ਜੇ ਉਹ ਗੱਡੀਆਂ ਪੈ ਗਈਆਂ ਤਾਂ ਇਹ ਪੀ ਆਰ ਟੀ ਸੀ ਦਾ ਤੇ ਪੰਜਾਬ ਰੋਡਵੇਜ਼ ਦਾ ਜਿਹੜਾ ਅਦਾਰਾ ਚੱਲ ਰਿਹਾ, ਤੁਸੀਂ ਅਫਸਰਸ਼ਾਹੀ ਚਾਹੇ ਕੋਈ ਕੁਛ ਕਹੀ ਜਾਵੇ, ਡਰਾਈਵ ਕਨੈਕਟਰਾਂ ਨੂੰ ਬੱਸਾਂ ਦੇ ਵਿੱਚ ਪੀ ਆਰ ਟੀ ਸੀ ਦੇ ਵਿੱਚ ਚੜ੍ਹ ਕੇ ਵੇਖਿਓ, ਉਹ ਕਹਿੰਦੇ ਜੇ ਰਾਜਾ ਵੜਿੰਗ ਨਾ ਆਉਂਦਾ, ਨਾ ਇਹ ਗੱਡੀਆਂ ਆਉਂਦੀਆਂ, ਵੀ ਹੁਣ ਜਿਵੇਂ ਅੱਗੇ ਪੀ ਆਰ ਟੀ ਸੀ ਰਸਤਿਆਂ 'ਚ ਖੜ੍ਹੀ ਰਹਿੰਦੀ ਤੀ, ਵੀ ਹੁਣ ਇਹ ਚੱਲਣ ਤੋਂ ਵੀ ਅਸਮਰੱਥ ਹੋ ਜਾਣੀ ਤੀ। ਜਿਹੜੀ ਗੱਲ ਹੈ ਭਦੌੜ ਵਾਲੀ, ਦੇਖੋ ਮੈਂ ਵੀ ਭਦੌੜ ਬਾਡੀਆਂ ਲਵਾਈਆਂ ਨੇ, ਪਰ ਜਦ ਅਸੀਂ ਬਾਡੀ ਲਵਾਉਂਦੇ ਹਾਂ ਨਾ, ਅਸੀਂ ਸਾਰੇ ਟਰਾਈ ਮਾਰਦੇ ਹਾਂ।
ਹੂੰ ਹੂੰ
ਯੂਪੀ ਦੇ ਵਿੱਚ ਉੱਨੀ ਸੌ ਅਠਾਸੀ ਉਨਾਨਵੇਂ 'ਚ ਅਸੀਂ ਮੇਰਠ ਤੋਂ ਉਰੇ ਉਦੋਂ ਇੱਕ ਲੱਖ ਸੱਤਰ ਹਜ਼ਾਰ ਦੀ ਬਾਡੀ ਲੱਗਦੀ, ਉੱਥੇ ਅਸੀਂ ਪਚਾਸੀ ਹਜ਼ਾਰ ਦੀ ਬਵੰਜਾ ਸੀਟਰ ਨੂੰ ਬਾਡੀ ਲਵਾ ਕੇ ਲਿਆਏ ਤੀ।
ਹੂੰ
ਜਿੱਥੋਂ ਕਿਤੋਂ ਬਾਡੀ ਦਾ ਫਾਇਦਾ ਹੁੰਦਾ ਉੱਥੋਂ ਬਾਡੀਆਂ ਲੱਗ ਜਾਂਦੀਆਂ ਨੇ। ਮੈਂ ਤੁਹਾਨੂੰ ਗੱਲ ਕਹਿਣਾ, ਰਾਜਾ ਵੜਿੰਗ ਜੀ ਦੀ ਪਤਨੀ ਹੈ ਜਿਹੜੀ ਅਮਰਤਾ ਵੜਿੰਗ, ਉਹਨੇ ਮਾਂ ਦੀ ਧੀ ਨੇ ਐਂ ਇੱਕ ਠੋਕ ਕੇ ਕਿਹਾ, ਕਹਿੰਦੀ ਜੇ ਫਿਰ ਸਾਡੇ 'ਚ ਖੋਟ ਹੈ, ਕਹਿੰਦੀ ਸਾਨੂੰ ਧਮਕੀਆਂ ਕੀ ਦੇਈ ਜਾਂਦਾ ਇਹ, ਕਹਿੰਦੀ ਮੇਰੇ 'ਤੇ ਕਾਮਯਾਬ ਸਾਡੇ 'ਤੇ ਕਾਰਵਾਈ ਕਰੇ।
ਹੂੰ ਹੂੰ ਹੂੰ
ਰਾਜਾ ਵੜਿੰਗ ਨੂੰ ਤਾਂ P R T C Punjab roadways ਦੇ ਡਰਾਈਵਰ ਦਿਨ ਰਾਤ ਉੱਠ ਕੇ ਸਲੂਟ ਕਰਦੇ ਨੇ ਵੀ ਉਹਨੇ ਜਿੱਥੇ ਪੀ ਆਰ ਟੀ ਸੀ ਨੂੰ ਗੱਡੀਆਂ ਪਾ ਕੇ ਦਿੱਤੀਆਂ, ਉੱਚਾ ਕਰਿਆ, ਉੱਥੇ ਉਹ ਕਹਿੰਦਾ ਡਰਾਈਵ ਕਨੈਕਟਰ, ਚਲੋ ਸਾਡੀਆਂ ਲੜਾਈਆਂ ਹੁੰਦੀਆਂ ਨੇ ਪ੍ਰਾਈਵੇਟ ਦੀਆਂ ਰੋਡਵੇਜ਼ ਦੀਆਂ ਆਪਸ ਵਿੱਚ ਹੋ ਜਾਂਦੀਆਂ ਨੇ, ਪਰ ਉਹ ਮਾਂ ਦਾ ਪੁੱਤ ਬੱਬਰ ਸ਼ੇਰ ਰਾਜਾ ਵੜਿੰਗ ਜਾ ਕੇ ਅੱਡਿਆਂ 'ਚ ਡਰਾਈਵ ਕਨੈਕਟਰ ਦੇ ਨਾਲ ਖੜਦਾ ਸੀ।
ਹੂੰ ਹੂੰ
ਇਹ ਰਾਜੇ ਵੜਿੰਗ ਦੀਆਂ ਕੀ ਗੱਲਾਂ ਕਰਨਗੇ? ਉਹ ਉਹ ਤਾਂ ਯਾਰ ਬੱਸਾਂ ਦੇ ਵਿੱਚ ਚੜ੍ਹਦਾ ਸੀ, ਬਾਥਰੂਮ ਚੈੱਕ ਕਰਦਾ ਸੀ।
ਉਹ ਬੱਸਾਂ 'ਚ ਚੜ੍ਹ ਕੇ ਉਹ ਹਾਲ ਚਾਲ ਪੁੱਛਦਾ ਸੀ।
ਮੈਂ ਸੋਚਦਾ ਸੀ ਵੀ ਇਹ ਮਾਂ ਦਾ ਪੁੱਤ, ਚਲੋ ਉਹਨੂੰ ਸਮਾਂ ਥੋੜ੍ਹਾ ਜਿਹਾ ਘੱਟ ਮਿਲਿਆ, ਪਰ ਇਹੋ ਜਿਹੇ ਮੰਤਰੀ ਤਾਂ ਇਹੋ ਜਿਹੇ ਤਾਂ ਆਉਣੇ ਚਾਹੀਦੇ ਨੇ ਜਿਹੜੇ ਮਤਲਬ ਆਪਦੇ ਮਹਿਕਮੇ 'ਚ ਐਂ ਡੁੱਬ ਜਾਣ, ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ। ਜਿਵੇਂ ਹੁਣ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ, ਜਿਨ੍ਹਾਂ ਦੇ ਕਦੇ ਪਰਿਵਾਰ ਨੇ ਨਹੀਂ ਦੇਖਿਆ ਟਰੱਕ ਬੱਸ, ਉਹਨਾਂ ਨੂੰ ਇਹ ਟਰੱਕ ਯੂਨੀਅਨ ਦੇ ਪ੍ਰਧਾਨ ਲਾਈ ਜਾਂਦੇ ਨੇ। ਜਿਹੜੀਆਂ ਪਿਛਲੀਆਂ ਸਰਕਾਰਾਂ ਤੀ ਉਹ ਦੇਖਦੀਆਂ ਤੀ ਵੀ ਜਿਹੜਾ ਤਜਰਬੇਕਾਰ ਬੰਦਾ ਕਿਹੜਾ, ਉਹਨੂੰ ਕਿਹੜਾ ਮਹਿਕਮਾ ਦੇਣਾ। ਇਹਨਾਂ ਵਾਂਗੂ ਨਹੀਂ ਹੈਗਾ ਵੀ ਕੋਈ ਮੋਬਾਇਲ ਸਵਾਰਨ ਵਾਲਾ ਆ ਗਿਆ, ਕੋਈ ਹੋਰ ਆ ਗਿਆ ਉੱਠ ਕੇ ਵੀ ਚੱਕ ਕੇ ਉਹਨੂੰ ਐਮ ਐਲ ਏ ਮੰਤਰੀ ਬਣਾਤਾ। ਜਿਹੜੀਆਂ ਸਰਕਾਰਾਂ ਨੇ ਇੱਕ ਬਹੁਤ ਵੱਡੇ ਸਿਸਟਮ ਨਾਲ ਚੱਲਦੀਆਂ ਨੇ। ਆਪਾਂ ਘਰ ਦੀ ਲਾਣੇਦਾਰੀ ਦੇਣੀ ਹੁੰਦੀ ਹੈ ਮਾਂ-ਬਾਪ ਨੇ, ਉਹ ਵੀ ਦੇਖ ਕੇ ਜਿਹੜਾ ਬੱਚਾ ਚਾਹੇ ਛੋਟਾ ਬੜਾ ਹੋਵੇ, ਜਿਹੜਾ ਸਿਆਣਾ ਉਹਨੂੰ ਦਿੱਤੀ ਜਾਂਦੀ ਹੈ। ਇਹ ਤਾਂ ਮਾੜੀ ਕਿਸਮਤ ਤੀ ਪੰਜਾਬ ਦੀ ਵੀ ਇਹ ਜਿਵੇਂ ਠੰਡੀਆਂ ਕੁਲਫੀਆਂ, ਮਿਰਚਾਂ, ਮਿੱਠੀਆਂ ਮਿਰਚਾਂ ਇਹ ਬਣਾਉਂਦਾ ਤੀ, ਉਹ ਉੱਕਣੇ ਲੋਕ ਇਹਨਾਂ ਦੇ ਭੁਲੇਖੇ 'ਚ ਆ ਗਏ, ਚੱਕ ਕੇ ਪੰਜਾਬ ਨੇ ਜਾ ਕੇ ਇਹਨਾਂ ਦੇ ਤਰਾਨਵੇਂ ਐਮ ਐਲ ਏ ਜਿਤਾ ਤੇ।
ਅੱਜ ਸਮਾਜਿਕ, ਧਾਰਮਿਕ, ਆਰਥਿਕ ਪੱਖੋਂ ਪੰਜਾਬ ਆ ਜਿਹੜਾ ਮੇਰਾ ਖਿਆਲ ਆ ਵੀਹਵੇਂ ਨੰਬਰ 'ਤੇ ਗਿਆ ਵਾ ਹਿੰਦੁਸਤਾਨ ਦੇ ਵਿੱਚ ਜੀ।
ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਹੈ, ਜਿਹੜੀ ਆਹ ਸਰਕਾਰ ਹੈ, ਇਹਨੇ ਲੱਤਾਂ ਖਿੱਚਣ ਤੋਂ ਬਿਨਾਂ ਕਿਸੇ ਹੋਰ ਪਾਸੇ ਧਿਆਨ ਦਿੱਤਾ ਹੋਵੇ? ਕਿਉਂਕਿ ਜਿਹੜੀ ਮੈਂਬਰ ਪਾਰਲੀਮੈਂਟ ਜਾਂ ਜਿਹੜੀ ਵਿਧਾਨ ਸਭਾ, ਉਹ ਵੀ ਬਿਲਕੁਲ ਸੀਮਿਤ ਕਰਤੀ,
ਤੁਹਾਨੂੰ ਮੈਂ ਵਿਧਾਨ ਸਭਾ ਦੀ ਦੱਸਦਾ ਜੀ ਗੱਲ। ਪਹਿਲਾਂ ਤਾਂ ਉਹ ਬੰਦੇ ਨੇ ਮਤਲਬ ਸੁਖਪਾਲ ਸਿੰਘ ਖਹਿਰਾ ਜੀ ਨੇ, ਉਹ ਪੰਜਾਬ ਦੇ ਮੁੱਦੇ ਚੱਕਦੇ ਨੇ, ਉਹਦੇ ਨੌਂ ਮਿੰਟ ਕਾਂਗਰਸ ਦੇ ਹਲੇ ਪੈਂਡਿੰਗ ਤੀ, ਨੌਂ ਮਿੰਟ ਕਾਂਗਰਸ ਦੇ ਬਕਾਇਆ ਰਹਿੰਦੇ ਤੀ।
ਉਹਨੂੰ ਉਹਨੂੰ ਬੋਲਣ ਨਹੀਂ ਦਿੰਦੇ।
ਉਹ ਜਦੋਂ ਸੁਖਪਾਲ ਖਹਿਰਾ ਮਾਂ ਦਾ ਪੰਜਾਬ ਦਾ ਪੁੱਤ ਬੋਲਣ ਲੱਗਿਆ, ਇਹਨਾਂ ਨੇ ਉਹਦਾ ਮਾਈਕ ਬੰਦ ਕਰਤਾ। ਉਹ ਬੰਦਾ ਇੰਨਾ ਮਤਲਬ ਡਿਫੀ ਉਹ ਹੋ ਗਿਆ ਤਕਲੀਫ 'ਚ, ਉਹ ਬੰਦਾ ਵਿਧਾਨ ਸਭਾ 'ਚ ਨਹੀਂ ਗਿਆ। ਉਹ ਕਹਿੰਦਾ ਜਦ ਇਹਨਾਂ ਨੇ ਸਾਨੂੰ ਪੰਜਾਬ ਦੀ ਗੱਲ ਨਹੀਂ ਕਰਨ ਦੇਣੀ, ਸਾਨੂੰ ਬੋਲਣ ਨਹੀਂ ਦੇਣਾ, ਅਸੀਂ ਕੀ ਵਿਧਾਨ ਸਭਾ 'ਚ ਕਰਨ ਜਾਣਾ? ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ ਉਹਨੂੰ ਮਤਲਬ ਉਹ ਨਹੀਂ ਕਰਦੇ। ਇੱਕ ਨਾ ਮਜੀਠੀਆ ਸਾਹਿਬ ਨੇ ਕਿਹਾ ਸੀ ਵੀ ਇਹਦੇ ਉਰੇ ਮੁੱਕੀ ਮਾਰੀ ਹੈ ਕਿਸੇ ਪੁਲਿਸ ਅਫਸਰ ਨੇ, ਵੀ ਇਹ ਕੋਈ ਗਲਤ ਹਰਕਤ ਕਰਨ ਲੱਗਿਆ ਸੀ। ਉਹ ਮੈਂ ਹੁਣ ਅੱਜ ਨਾ, ਚਲੋ ਸਾਡਾ ਤਾਂ ਰੁਤਬਾ ਨਹੀਂ, ਉਹ ਅੱਜ ਸੀ ਐਮ ਹੈ ਚਾਹੇ ਕੱਲ੍ਹ ਕੁਸ਼ਤੀ, ਉਹ ਹਾਂ
ਮੈਂ ਉਹੀ ਪੁੱਛਣਾ ਚਾਹੁੰਦਾ ਕਿ ਜਿਹੜੀ ਭਗਵੰਤ ਮਾਨ ਸਾਹਿਬ ਐਨਕ ਲਾਈ ਫਿਰਦਾ, ਉਹਦਾ ਰਾਜ ਕੀ ਹੈ?
ਉਹ ਮੈਂ ਨਾ ਅੱਜ ਇੱਕ ਇਹਨਾਂ ਦੀ ਫੋਟੋ ਦੇਖੀ ਹੈ ਕੇਜਰੀਵਾਲ ਦੇ ਨਾਲ। ਉਹ ਅੱਜ ਤੁਸੀਂ ਅੱਖ ਦੇਖਿਓ, ਉਹ ਐਨ ਪਤਾ ਲੱਗਦਾ ਵੀ ਇਹ 'ਤੇ ਕੋਈ ਨਾ ਕੋਈ ਚੋਟ ਲੱਗੀ ਵੀ ਹੈ ਜਾਂ ਕੋਈ ਘਸੁੰਨ ਮੁੱਕੀ ਲੱਗੀ ਵੀ ਹੈ। ਉਹ ਅੱਖ ਅੱਜ ਐਨ ਉਰੋਂ, ਜੇ ਹੁਣ ਕੋਈ ਅੱਖ ਜਾਂ ਕਵਾਂ ਵਿੱਚ ਹੋਊ, ਪਰ ਉਹ ਇਹਦੇ ਨਾਲ ਆਹ ਜਗ੍ਹਾ 'ਤੇ ਆਹ ਪੂਰੀ ਸੀ ਐਮ ਸਾਹਿਬ ਦੀ ਉਹ ਸੁੱਜੀ ਪਈ ਹੈ।
ਹੂੰ
ਉਹ ਹੁਣ ਉਹ ਉਹ ਜਿਹੜੀ ਉਹਨਾਂ ਨੇ ਗੱਲ ਕਹੀ ਤੀ ਵੀ ਇਹ ਦਾਰੂ ਪੀ ਕੇ ਕੋਈ ਇਹਨਾਂ ਨੇ ਬਚਕਾਨਾ ਕਰਿਆ, ਉਹ ਟੱਲ ਸਚਾਈ ਹੈ ਵੀ ਉਹ ਕੋਈ ਉਹ ਕਾਂਡ ਹੋਇਆ ਵਾ, ਉਹ ਅੱਖਾਂ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਤੀ।
ਹੂੰ
ਦੇਖੋ ਮੈਂ ਕੁਲਤਾਰ ਸੰਧਵਾਂ ਜੀ ਬਹੁਤ ਵੱਡਾ ਅੱਜ ਰੁਤਬਾ ਹੈ, ਕੱਲ੍ਹ ਚਾਹੇ ਉਹ ਕਤਲ ਕੇਸ ਕਰਾਉਂਦੇ ਤੀ, ਟੀ ਵੀ ਚੈਨਲਾਂ 'ਤੇ ਵੀ ਰੋਡੇ ਹੀ ਵਹਿੰਦੇ ਤੀ, ਪਰ ਉਹ ਅੱਜ ਸਿੱਖੀ ਸਰੂਪ 'ਚ ਨੇ।
ਹੂੰ
ਮੈਂ ਵੀ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਤੀ, ਕਿਉਂਕਿ ਉਹਨੇ ਗੱਲ ਜਾਂ ਸ਼੍ਰੋਮਣੀ ਕਮੇਟੀ ਦੀ ਕਰਨੀ, ਅਸੀਂ ਕਹਿਣਾ ਵੀ ਇਹ ਉੱਚਾ ਸੁੱਚਾ ਬੰਦਾ, ਪਰ ਅੱਜ ਉਹ ਵੀ ਜਾ ਕੇ ਕੇਜਰੀਵਾਲ ਦਾ ਹੱਥ ਟੋਕਾ ਬਣ ਕੇ ਬਹਿ ਗਿਆ। ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਜਿਹੜਾ ਵੀ ਬੰਦਾ ਪੰਜਾਬ ਦੀ ਗੱਲ ਕਰਨ ਵਾਲਾ, ਉਹਦਾ ਜਾਂ ਤਾਂ ਮਾਈਕ ਬੰਦ ਕਰਦੇ ਨੇ ਜਾਂ ਉਹਨੂੰ ਉਹ ਹੀ ਨਹੀਂ ਦਿੰਦੇ ਮਤਲਬ। ਫਿਰ ਤੁਹਾਡੇ ਵਰਗੇ ਪੱਤਰਕਾਰ ਭਾਈ ਬੈਠੇ ਨੇ, ਸੁਖਪਾਲ ਖਹਿਰੇ ਨੇ ਕੱਲ੍ਹ ਲਾਈਵ ਹੋ ਕੇ ਜਿਹੜੇ ਪੰਜਾਬ ਦੇ ਮੁੱਦੇ ਤੀ ਉਹ ਚੱਕੇ ਨੇ। ਉਹ ਕਹਿੰਦਾ ਉਂਗਲੀ ਫੜ ਕੇ ਆ ਜਾਣਾ। ਜਿਹੜੀ ਬੀਬੀ ਪੰਜ ਮਿੰਟ 'ਚ ਚੁਟਕੀਆਂ ਮਾਰ ਕੇ ਕਹਿੰਦੀ ਅਸੀਂ ਐਮ ਐਸ ਪੀ ਦੇ ਦਾਂਗੇ, ਇਹ ਆਪਣਾ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਉਹ ਇਹਨਾਂ ਦੀਆਂ ਹੁਣ ਜਿਹੜੀਆਂ ਪੁਰਾਣੀਆਂ ਵੀਡੀਓ ਨੇ ਉਹ ਸਾਰੀਆਂ ਸੋਸ਼ਲ ਮੀਡੀਆ ਰਾਹੀਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਹਿੰਦਾ ਮੈਂ ਐਮ ਐਸ ਪੀ ਦੇ ਦੂੰ, ਜਾਂ ਇਹ ਕਹਿੰਦਾ ਵੀ ਜਿਹੜਾ ਖੇਤੀਬਾੜੀ ਹੈ ਉਹ ਫੈਡਰਲ ਢਾਂਚੇ ਅਧੀਨ ਪੰਜਾਬ ਸਰਕਾਰ ਦਾ ਕੰਮ ਹੈ, ਅੱਜ ਕਹੀ ਜਾਂਦਾ ਦਿੱਲੀ ਦਾ ਕੰਮ ਹੈ। ਇਹਨਾਂ ਦਾ ਝੂਠ ਹੈ ਜਿਹੜਾ ਉਹ ਜੱਗ ਜ਼ਾਹਰ ਹੋ ਗਿਆ, ਲੋਕਾਂ ਦੇ ਸਾਹਮਣੇ ਆ ਗਿਆ ਜੀ।
ਨਹੀਂ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਕਿਸਾਨ ਨੂੰ ਹੱਕ ਦਿਓ, ਆਹ ਦਿਓ, ਇਹ ਕਰੋ, ਉਹ ਕਰੋ, ਸਾਰੀਆਂ ਗੱਲਾਂ ਤੋਂ ਮੁੱਕਰ ਗਏ। ਤੇ ਸਭ ਤੋਂ ਬੜੀ ਗੱਲ ਹੁਣ ਇਹ ਵੀ ਕਮੈਂਟ ਦੇਖਣ ਨੂੰ ਮਿਲ ਰਹੇ ਨੇ ਕਿ ਜਿਹੜੀ ਨਵੀਂ ਧੀ ਦਾ ਜਨਮ ਦਿਨ ਮਨਾ ਰਹੇ ਨੇ, ਜਿਹੜੀ ਪਹਿਲਾਂ ਤੇਈ ਚੌਵੀ ਸਾਲ ਦੀ ਧੀ ਦੀ ਉਹਨੂੰ ਭੁੱਲ ਗਏ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਭੁੱਲਿਆ।
ਦੇਖੋ, ਜਿਹੜੇ ਸਾਡੇ ਬੱਚੇ ਨੇ, ਮਾਂ-ਬਾਪ ਕਿੱਥੇ ਮਰਜ਼ੀ ਧੱਕੇ ਖਾਣ, ਕੁਛ ਮਰਜ਼ੀ ਕਰਨ, ਉਹ ਆਪਦੇ ਖੂਨ ਨੂੰ ਮਤਲਬ ਇਸ ਤਰ੍ਹਾਂ ਨਹੀਂ ਕਰਦੇ। ਅਸੀਂ ਇਹ ਪਹਿਲਾ ਬੰਦਾ ਦੇਖਿਆ, ਦੇਖੋ ਪਹਿਲਾਂ ਤਾਂ ਇਹਦਾ ਬੇਟਾ ਆਇਆ, ਉਹ ਰਾਤ ਨੂੰ ਚੰਡੀਗੜ੍ਹ ਨਾ ਆਪਦੇ ਬਾਪ ਦਾ ਗਾਟ ਗੇਟ ਖੜਕਾਉਂਦਾ ਫਿਰਦਾ, ਸੁਰੱਖਿਆ ਵਾਲਿਆਂ ਨੇ ਉਹਨੂੰ ਘਰੇ ਨਹੀਂ ਵੜਨ ਦਿੱਤਾ। ਉਹ ਲੱਖ ਲਾਹਨਤ ਆ, ਤੂੰ ਪੰਜਾਬ ਨੂੰ ਸੰਭਾਲਣ ਦੀ ਗੱਲ ਕਰਦਾ ਯਾਰ, ਸਭ ਦੇ ਪ੍ਰੋਬਲਮ ਆ ਜਾਂਦੀਆਂ ਨੇ ਮਾਲਕ ਤੀਵੀਂ 'ਚ ਸੌ। ਤੂੰ ਯਾਰ ਤੇਰੇ ਬੱਚੇ ਐਂ ਰੁਲਦੇ ਨੇ, ਉਹ ਚੱਲ ਕੇ ਸੱਤ ਸਮੁੰਦਰੋਂ ਆਇਆ ਪਾਰੋਂ, ਤੂੰ ਯਾਰ ਉਹਨੂੰ ਕਮਰਾ ਦੇ ਦੇ ਵੀ ਇਹਨੂੰ ਸਾਹੀ ਖਾਣ ਪਾਣ ਦੋ ਵੀ, ਪਰ ਮੈਂ ਇਹਦੇ ਨਾਲ ਗੱਲ ਨਹੀਂ। ਉਹ ਤੇਰਾ ਪੁੱਤ ਠੇਡੇ ਖਾ ਕੇ ਚਲਿਆ ਗਿਆ। ਫੇਰ ਤੇਰੀ ਧੀ, ਮੈਂ ਕਹਿੰਦਾ ਤੂੰ ਲੱਖ ਵਿਆਹ ਕਰਾ, ਕੁਛ ਕਰਾ, ਉਹ ਯਾਰ ਜਿਹੜੀ ਤੇਰੀ ਧੀ ਆ ਉਹ ਰੋ ਰੋ ਕੇ ਪਿੱਟ ਪਿੱਟ ਕੇ ਮਤਲਬ ਕਹਿ ਰਹੀ ਹੈ ਵੀ ਪਾਪਾ ਸਾਡੇ ਨਾਲ ਗੱਲ ਕਰ ਲਾ, ਸਾਡੀ ਤੂੰ ਆਹ ਗੱਲ ਸੁਣ ਲਾ। ਤੂੰ ਯਾਰ ਖੁੱਲ੍ਹੇ ਦਿਲ ਨਾਲ ਕਹਿ ਵੀ ਆਓ ਪੁੱਤ ਕੋਈ ਨਾ, ਜਿਹੜੀ ਹੋ ਗਿਆ ਤੀਤ ਆਪਾਂ ਉਹਨੂੰ ਛੱਡਦਾ। ਤੂੰ ਪੰਜਾਬ ਨੂੰ ਕਿੱਥੋਂ ਸੰਭਾਲ ਲਏਗਾ? ਪੰਜਾਬ ਦੀਆਂ ਧੀਆਂ ਦੇ ਕੀ ਤੂੰ ਸਿਰ 'ਤੇ ਹੱਥ ਰੱਖੇਗਾ? ਤੇਰੀ ਧੀ ਆ ਜਿਹੜੀ ਉਹ ਬਿਕ ਬਿਲਕਦੀ ਫਿਰਦੀ ਆ ਸੋਸ਼ਲ ਮੀਡੀਆ 'ਤੇ, ਕਿੱਡੀਆਂ ਕਿੱਡੀਆਂ ਕਥਾ ਕਹਾਣੀਆਂ ਆ ਗਈਆਂ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਪੰਜਾਬ ਨੂੰ ਸੰਭਾਲਣ ਦੀ ਅਸੀਂ ਇਹਨਾਂ ਤੋਂ ਐਡੀ ਅਣਗਹਿਲੀ ਕਰ ਗਏ ਜਿਹਤੋਂ ਆਪਦੇ ਬੱਚੇ ਨਹੀਂ ਸੰਭਾਲੇ ਗਏ ਜੀ। ਸੌ ਮਾਲਕ ਤੀਵੀਂ ਦੇ ਰੌਲੇ ਹੋਣਗੇ ਵੀਰ, ਪਰ ਇਹ ਨਹੀਂ ਹੈਗਾ ਵੀ ਕੋਈ ਐਂ ਬੱਚਾ ਜਿਹਦਾ ਬਿਲਕਦਾ ਫਿਰਦਾ ਹੋਵੇ ਵੀ ਮਤਲਬ ਰੋਡ 'ਤੇ ਉਹਨੂੰ ਉਹ ਹੋ ਜੂਗੀ ਜੀ।
ਤੇ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹਨਾਂ ਦਾ ਭੈੜਾ ਹਾਲ ਹੁੰਦਾ ਦਿਖਾਵਾਂਗੇ। ਸਾਡੇ ਨਾਲ ਜੁੜੇ ਰਹੋ, ਧੰਨਵਾਦ।